Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀਵਾਂਦਰ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਕਰਮ ਦੇ ਘਰੋਂ ਵੀਡੀਓ ਆ।
ਝੰਡੇ ਕੇ ਬਾਈ।
ਚੌਥਾ ਸੂਆ ਬਾਈ ਹੋਰਾਂ ਨੇ ਆਹ ਮੱਝ ਸੇਲ ਕਰਨੀ ਆ। ਦੁੱਧ ਨੂੰ ਬਾਈ ਕਹਿੰਦਾ ਬਹੁਤ ਚੰਗੀ ਆ। ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾ ਦਾਂਗੇ। ਨੌ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਬਾਕੀ ਤੁਸੀਂ ਲੇਵੇ ਦੀ ਚੈੱਕ ਕਰੋ। ਹਫ਼ਤਾ ਕੁ ਹਜੇ ਸੂਣ ਦਾ ਲੈਂਦੀ ਆ। ਹਫ਼ਤੇ ਤੋਂ ਪੰਜ ਸੱਤ ਦਿਨਾਂ ਦੇ ਵਿੱਚ ਇੱਕ ਦੋ ਦਿਨ ਇੱਧਰ ਉੱਧਰ ਹੋ ਜਾਣਗੇ। ਤੇ ਕਿੰਨਵਾਂ ਸੂਆ ਸੂੰਦੀ ਹੈ ਜੀ?
ਚੌਥੇ ਸੂਆ।
ਚੌਥਾ ਸੂਆ। ਇੱਕ ਵਾਰੀ ਨੰਬਰ ਜ਼ਰੂਰ ਕਨਫਰਮ ਕਰਾ ਦਿਓ।
ਹਾਂ, ਚੁਰਾਨਵੇਂ ਛੇ ਚਾਲੀ ਬਹੱਤਰ ਸੱਤ ਉਣੰਜਾ।
ਵੀਡੀਓ ਦੇ ਉੱਤੇ ਜੀ ਨੰਬਰ ਚੱਲੀ ਜਾਂਦਾ।
ਹੂੰ।
ਪਿੰਡ ਭਾਗੀਵਾਂਦਰ, ਜ਼ਿਲ੍ਹਾ ਬਠਿੰਡਾ, ਨਾਮ ਕਰਮ ਸਿੰਘ ਆ ਨਾ ਜੀ?
ਕਰਮ ਸਿੰਘ ਜੀ, ਹਾਂ, ਝੰਡੇ ਕੇ ਬਾਈ ਜੀ।
ਚੌਥਾ ਸੂਆ ਸੂੰਦੀ ਆ ਤੇ ਹਫ਼ਤਾ ਤੱਕ ਕੱਚੀ ਆ ਹਜੇ।
ਹਾਂ ਹਾਂ ਤਾਂ ਜੀ ਬੱਚੇ।
ਠੀਕ ਆ, ਇੱਕ ਗੇੜਾ ਮਾੜਾ ਇੱਧਰ ਨੂੰ ਤੋਰ ਕੇ ਜ਼ਰੂਰ ਚੈੱਕ ਕਰਾ ਦਿਓ, ਇਹਨਾਂ ਨਾਲ ਤਸੱਲੀ ਹੋ ਜਾਂਦੀ ਹੈ ਜੀ। ਤੇ ਮੁੱਲ ਆ ਜਿਹੜਾ ਬਾਈ ਉਹ ਵੀ ਤੁਹਾਨੂੰ ਆਪਾਂ ਕਨਫਰਮ ਕਰਾ ਦਿੰਦੇ ਆ। ਆਹ ਦੇਖ, ਇੱਧਰ ਨੂੰ ਮੋੜ ਲਓ ਜੀ। ਆਹ ਦੇਖੋ ਬਾਈ, ਇਹੋ ਜਿਹਾ ਪਸ਼ੂ ਵੀਰੇ ਦੁੱਧ ਤੇ ਵਧੀਆ ਲੱਗ ਜਾਂਦਾ ਹੁੰਦਾ ਤੇ ਸਰੀਰ ਦੀ ਵਧੀਆ ਆ ਗਈ, ਪੂਰੇ ਵਜਨ ਚ ਆ ਗਈ ਝੋਟੀ। ਕੱਦ ਜ਼ਰੂਰ ਮੀਡੀਅਮ ਚ ਕਹਿ ਸਕਦੇ ਆਪਾਂ, ਨਾ ਬਾਹਲਾ ਵੱਡਾ ਤੇ ਨਾ ਹੀ ਬਾਹਲੀ ਛੋਟੀ ਆ। ਤੇ ਲੇਵੇ ਲੂਵੇ ਦੀ ਬਹੁਤ ਸੋਹਣੀ ਹੈ। ਸੂਆ ਚੌਥਾ ਗਾ। ਮੁੱਲ ਆਪਾਂ ਇੱਕ ਵਾਰੀ ਕਨਫਰਮ ਕਰਾ ਦਿੰਦੇ ਆ। ਹਾਂਜੀ, ਮੁੱਲ ਕੀ ਕਰਦੇ ਹੋ ਇਹਦਾ ਜੀ ਜਾਇਜ਼?
ਮੁੱਲ ਜੀ ਤਾਂ ਜਾਇਜ਼ ਬਸ ਇੱਕ ਪੱਚੀ ਹੈ।
ਇੱਕ ਲੱਖ ਪੱਚੀ ਹਜ਼ਾਰ।
ਹਾਂ,
ਇੱਕ ਲੱਖ ਦੋਸਤੋ ਪੱਚੀ ਹਜ਼ਾਰ ਮੁੱਲ ਆ। ਜਿਹੜੇ ਭਰਾ ਨੂੰ ਫਿੱਟ ਆਉਂਦੀ ਆ ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਤੁਹਾਡੇ ਕੋਲੇ ਕਿੰਨਾ ਕੁ ਦੁੱਧ ਦਿੱਤਾ ਇਹਨੇ ਜੀ?
ਪੰਦਰਾਂ ਲੀਟਰ।
ਪੰਦਰਾਂ ਕਿਲੋ ਵਧੀਆ ਦਿੱਤਾ।
ਹਾਂ, ਉਦੋਂ ਸੀ ਮਾਂ ਵਿੱਚ ਸੂਈ ਸੀ ਇਹ ਤੇ ਜਮਾ ਖੁਸ਼ ਕਰਤੇ ਸਾਰਾ ਸਿਆਲ ਜਮਾ।
ਹੂੰ ਪੰਦਰਾਂ ਕਿੱਲੋ ਦੁੱਧ ਦਿੱਤਾ ਜੀ ਪੂਰਾ ਵਧੀਆ ਖੁੱਲਾ।
ਹਾਂ,
ਕਹਿੰਦੇ ਜੀ ਪੰਦਰਾਂ ਕਿੱਲੋ ਵਧੀਆ ਖੁੱਲਾ ਡੁੱਲਾ ਦੁੱਧ ਦਿੱਤਾ। ਤੇ ਬਾਕੀ ਤੁਸੀਂ ਚੈੱਕ ਕਰ ਲਓ। ਹੁਣ ਵੀ ਪਾ ਦੂਗੀ ਤੇਰਾਂ ਚੌਦਾਂ ਕਿੱਲੋ ਤਾਂ ਵਧੀਆ ਚੌਥੇ ਸੂਏ।
ਜਮਾ ਵਧੀਆ ਪਾਉ ਜੀ।